ਪੰਚਾਇਤੀ ਰਾਜ ਪੰਚਾਇਤੀ ਰਾਜ ਸੋਧ ਬਿਲਵੀ ਆ ਰਹੇ ਹੈ ਪਹਿਲਾਂ ਹੀ ਅਸੀਂ ਕੈਬਨਿਟ ਦੇ ਵਿੱਚ ਇਹ ਹੋ ਕਰ ਚੁੱਕੇ ਹਾਂ ਫੈਸਲਾ ਕਿ ਇਲੈਕਸ਼ਨਾਂ ਜਲਦੀ ਕਰਾਉਣੇ ਪੰਚਾਇਤਾਨੀਆਂ ਤੇ ਨਾਲ ਪਿੰਡ ਜਿਹੜੇ ਨੇ ਉਹ ਧੜਿਆਂ ਤੋਂ ਬਚੇ ਰਹਿਣ ਪਿੰਡਾਂ 'ਚ ਕੋਈ ਧੜਿਆਂ ਦੀ ਧੜੇਬੰਦੀ ਕਰਕੇ ਕੋਈ 75126 ਦੇ ਕੇਸ ਉਹ ਨਾ ਹੋਣ ਤਾਂ ਅਸੀਂ ਕੀਤਾ ਕਿ ਪੰਚਾਇਤ ਦੀਆਂ ਚੋਣਾਂ ਜਿਹੜੀਆਂ ਨੇ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਸਿੰਬਲ ਤੇ ਨਾਖਦੀਆਂ ਉਹਨਾਂ ਨੂੰ ਲੋਕਲ ਆਪਣੇ ਸਿੰਬਲ ਮਿਲਣਗੇ ਉਹਦਾ ਕਾਰਨ ਇਹ ਨਹੀਂ ਹੈ ਕਿ ਅਸੀਂ ਕਿਸੇ ਨੂੰ ਕੋਈ ਬਾਰ ਕਰਨਾ ਚਾਹੁੰਦੇ ਹਾਂ ਤੇ ਪਰ ਇਹਦੇ ਨਾਲ ਇਹ ਹੈ ਕਿ ਸਰਪੰਚ ਜਿਹੜਾ ਉਹ ਪਿੰਡ ਦਾ ਹੋਊਗਾ ਸਰਪੰਚ ਕਿਸੇ ਪਾਰਟੀ ਦਾ ਨਹੀਂ ਹੋਊਗਾ। ਜਾਂ ਪੰਜੇ ਵਾਲਿਆਂ ਦਾ ਆ ਝਾੜੂ ਵਾਲਿਆਂ ਦਾ ਆ ਹਾਥੀ ਵਾਲਿਆਂ ਦਾ ਨਾ। ਵੈਸੇ ਵੀ ਲੋਕਲ ਜਿਹੜੀ ਆਪਣੀ ਪੰਚਾਇਤੀ ਜਿਹੜੀ ਚੋਣ ਹੈ ਉਹ ਤਰੀਆਂ ਤੋਂ ਉੱਪਰ ਹੋਣੀ ਚਾਹੀਦੀ ਹੈ ਮੈਂ ਇੱਕ ਹੋਰ ਗੱਲ ਦੱਸ ਦਿੰਦਾ 2018 ਦੇ ਵਿੱਚ ਚੋਣਾਂ ਹੋਈਆਂ ਸੀਗੀਆਂ ਪੰਚਾਇਤੀ ਇੱਕ ਵੀ ਬੰਦੇ ਨੇ ਕਿਸੇ ਪਾਰਟੀ ਦਾ ਸਿੰਬਲ ਨਹੀਂ ਲਿਆ ਇਹ ਵੀ ਮੰਗਲੀਰ ਕਰ ਦਿੰਦਾ ਇੱਕ ਵੀ ਸਰਪੰਚ ਨੇ ਕਿਸੇ ਵੀ ਪਾਰਟੀ ਦੇ ਸਿੰਬਲ ਤੇ ਸਰਪੰਚ ਜਾਂ ਮੈਂਬਰ ਨਹੀਂ ਲੜੇ ਪਰ ਕਾਨੂੰਨ ਇਹ ਕਹਿੰਦਾ ਜੇ ਉਹ ਮੰਗ ਲੇ ਕਿ ਮੈਨੂੰ ਪੰਜਾ ਦਿਓ ਜੀ ਤਾਂ ਮਨਾ ਨਹੀਂ ਕਰ ਸਕਦੇ ਫਿਰ ਉੱਥੇ ਦਿੱਕਤ ਪੈਂਦੀ ਹੈ ਬਹੁਤ ਸਾਰੇ ਪਿੰਡਾਂ ਨੇ ਮਤੇ ਪਾਏ ਕਿ ਜੇ ਕੋਈ ਸਰਪੰਚ ਕਿਸੇ ਪਾਰਟੀ ਦੇ ਸਿੰਬਲ ਤੇ ਲੜੂਗਾ ਸੇ ਤਾਂ ਬਾਈ ਘੱਟ ਕਰਾਂਗੇ ਸੋ ਇਹ ਗੱਲ ਨਵੇੜਨ ਵਾਸਤੇ ਅਸੀਂ ਪਹਿਲੇ ਕਹਿੰਦਾ ਤੁਸੀਂ ਲਾੜੀ ਆਪਣੇ ਮੰਜੇ ਤੇ ਜੱਗ ਤੇ ਜਾਂ ਜਿਹੜੇ ਵੀ ਲੋਕਲ ਚੋਣ ਨਿਸ਼ਾਨ ਨੇ ਉਹ ਤੁਹਾਨੂੰ ਮਿਲਣਗੇ ਤੇ ਹਾਂ ਇੱਕ ਹੋਰ ਮੈਂ ਗੱਲ ਦੱਸ ਦਿੰਨਾ ਜੇ ਕੋਈ ਅਹਜਾ ਵੀ ਹੈਗਾ ਲੁਆਇਲ ਪਾਰਟੀ ਦਾ ਕਿ ਸਰਪੰਚ ਬਣਨਾ ਪਰ ਮੈਂ ਦੱਸਣਾ ਮੈਂ ਕਿਹਦਾ ਉਹਦੇ ਪੋਸਟਰ ਜਦੋਂ ਛਾਪੂਗਾ ਅੱਜ ਕੱਲ ਨੂੰ ਚੋਣ ਦਾ ਨਿਸ਼ਾਨ ਮਿਲ ਗਿਆ ਉਹਨੂੰ ਮੰਝਾ ਤੇ ਪੋਸਟਰ ਮੰਝੇ ਵਾਲੇ ਛਾਪੂਗਾ ਤਾਂ ਉੱਪਰ ਉਹ ਆਪਣੇ ਵੱਡੇ ਲੀਡਰਾਂ ਦੀ ਫੋਟੋ ਲਾ ਸਕਦਾ ਕਿ ਇਹ ਇਹਦੇ ਨਾਲ ਹੀ ਪਤਾ ਲੱਗ ਜੂਗਾ ਕਿ ਉਹ ਉਹ ਕਿਹੜੀ ਪਾਰਟੀ ਦਾ ਹੈ ਉਹਨੂੰ ਨੁਕਸਾਨ ਹੁੰਦਾ ਵੋਟਾਂ 'ਚ ਉਹਨੂੰ ਫਾਇਦਾ ਹੁੰਦਾ ਇਹ ਉਹਦੀ ਮਰਜ਼ੀ ਹੈ ਸੋ ਪਰ ਉਹਨੂੰ ਹੈ ਜੀ ਕਰਾਰੇ ਬਸ ਹਾਈ ਕੋਰਟ ਦੇ ਵਿੱਚ ਮੇਰੇ ਏਜੀ ਸਾਹਿਬ ਬੈਠੇ ਨੇ ਤੇ ਹਾਈ ਕੋਰਟ ਬਸ ਇਹ ਹਰਿਆਣੇ ਦੀ ਇਲੈਕਸ਼ਨ ਜਿਹੜੀ ਹੈ ਉਹਦਾ ਕਰ ਰਹੇ ਨੇ ਕਾਰਪੋਰੇਸ਼ਨ ਵੀ ਕਾ ਜ਼ਿਲ੍ਹਾ ਪ੍ਰੀਸ਼ਦ ਵੀ ਸਾਰਿਆਂ ਸਾਰਿਆਂ ਆਉਣਗੇ ਸੋ ਉਦੋਂ ਆਚਾਰ ਆਪਣੀਆਂ ਵੀ ਆਉਣੀਆਂ ਦੂਜੀਆਂ ਹੈਨਾ ਉੱਥੇ ਵੀ ਆਉਂਗੇ ਉੱਥੇ ਵੀ ਬਾਜਵਾ ਸਾਹਿਬ ਨੇ ਕਹਿਣਾ ਇਹ ਵੀ ਮੰਜੀ ਚਾੱਕ ਕੇ ਹੁਣ ਸਤੌ ਛੱਡ ਕੇ ਆਉਣਗੇ ਹਾਜੀ ਉਹ ਵੀ ਪਈਆਂ ਭਾਈ ਬੜੇ ਮੋਕੇ ਮਿਲਣਗੇ ਪਰ ਮੰਜੀ ਉੱਥੇ ਦੀ ਉੱਥੇ ਹੈ ਸੋ ਸਮਹਿ ਇਹ ਕਹਿਣਾ ਚਾਹ ਰਾਂ ਕਿ ਸਰਪੰਚੀ ਜਿਹੜੀ ਹੈ ਉਹ ਲੋਕਲ ਹੈ ਸਰਪੰਚੀ ਪਿੰਡ ਦੀ ਹੈ ਹਰ ਰੋਜ਼ ਮੂੰਹ ਮੱਥੇ ਲੱਗਦੇ ਇੱਕ ਦੂਜੇ ਦੇ ਆਪਾਂ ਕਿਉਂ 40-40 ਲੱਖ ਰੁਪਈਆ ਖਰਚ ਹੋਣ ਲੱਗ ਗਿਆ ਜੀ ਸਰਪੰਚੀ ਦੀਆਂ ਵੋਟਾਂ ਤੇ ਸਰਪੰਚੀ ਦੀਆਂ ਵੋਟਾਂ 40-40 ਲੱਖ 40 ਲੱਖ ਲਾ ਕੇ ਕੱਢੂਗਾ ਕਿੱਥੋਂ ਸਰਪੰਚ ਉਹ ਇਹ ਤਾਂ ਹੋ ਨਹੀਂ ਸਕਦਾ ਕਿ ਉਹ ਨੂੰ ਉਹਨੂੰ ਕੋਈ ਕ腐ਪਸ਼ਨ ਦਾ ਮੌਕਾ ਮਿਲੇ ਜਾਂ ਕੋਈ ਸੋ ਅਸੀਂ ਤਾਂ ਇਹ ਚਾਹੁੰਦੇ ਹਾਂ ਇੱਕ ਹੋਰ ਅਸੀਂ ਦੇ ਵਿੱਚ ਮੈਂ ਅਨਾਉਂਸ ਕਰਨਾ ਚਾਹੁੰਦਾ ਅੱਜ ਮੁਕੱਦਸ ਹਾਊਸ ਦੇ ਵਿੱਚ ਜਿਹੜੇ ਪਿੰਡ ਸਰਬਸੰਮਤੀ ਕਰ ਲੈਣਗੇ ਜਿਹੜੇ ਪਿੰਡ ਪੂਰੀ ਪੰਚਾਇਤ ਦੀ ਸਰਸੰਮਤੀ ਕਰ ਲੈਣਗੇ 5 ਲੱਖ ਰੁਪਇਆ ਇਨਾਮ ਵਜੋਂ ਕੈਸ਼ ਜਿਹਨੂੰ ਕਿ ਪੰਚਾਇਤ ਜਿੱਥੇ ਮਰਜ਼ੀ ਵਰਤੇ ਬਾਕੀ ਉਸ ਪਿੰਡ ਨੂੰ ਸਟੇਡੀਅਮ ਜੇ ਸਕੂਲ ਚਾਹੁੰਦੇ ਸਕੂਲ ਹਸਪਤਾਲ ਚਾਹੁੰਦੇ ਹਸਪਤਾਲ ਉਹ ਮਿਲੂਗਾ ਪ੍ਰਾਇਓਰਟੀ ਤੇ ਇਸ ਗੱਲ ਦਾ ਪ੍ਰਤੀਕਰ ਕਰਕੇ ਕਿ ਇਸ ਪਿੰਡ 'ਚ ਇੱਕ ਹੈ ਤੇ ਇਸ ਪਿੰਡ ਦੇ ਵਿੱਚ ਫੁੱਟ ਨਹੀਂ ਹੈਗੀ ਤੇ ਇਹ ਇਹ ਇਸ ਪਿੰਡ ਨੇ ਉਹੀ ਕੋਈ ਹੁਣ ਚਾਰੀ ਇੱਕ ਬੰਦਾ ਲਾਉਂਦਾ 30 ਦੂਜਾ ਲਾਊਗਾ ਠੀਕ ਹੈ 20 ਇੱਕ ਹੋਰ ਲਾਉ ਜਾਂ ਲਾਉਣੇ ਪੈਂਦੇ ਆ ਉਹ ਤਾਂ ਉਹਦੀ ਪਿੰਡਾਂ 'ਚ ਤਾਂ ਕਹਿੰਦੇ ਨੇ ਜੀ ਉਹਨੇ ਤਾਂ ਸ਼ੁਰੂ ਕਰਤੀ ਤੁਸੀਂ ਕਿਉਂ ਨਹੀਂ ਕਰਦੇ ਲੈ ਆਹ ਆ ਤਾਂ ਆਪਣੀ ਡੈਮੋਕ੍ਰੇਸੀ ਹੈ ਵੀ ਭਾਈ ਉਹਨਾਂ ਨੇ ਤਾਂ ਸ਼ੁਰੂ ਕਰਤੀ ਰਾਤ ਤੇ ਤੁਸੀਂ ਕਿਉਂ ਨਹੀਂ ਕਰਦੇ ਫਿਰ ਉਹਨੂੰ ਅਗਲੇ ਦਿਨ ਉਹਨੂੰ ਕਰਨੀ ਪੈਂਦੀ ਹੈ ਫਿਰ ਕੁਆਲਿਟੀ ਤੇ ਆ ਜਾਂਦਾ ਮਹਾਰਾਜ ਹੁਣ ਦੇਸੀ ਨਾ ਕਿੱਥੇ ਚੱਲਦਾ ਜੀ ਹੈ ਸੋ ਇਹ ਤਾਂ ਮਤਲਬ ਏਸੀ ਇਸ ਲੈਵਲ ਤੇ ਜਾਣੇ ਨਹੀਂ ਦੇਣਾ ਚਾਹੁੰਦੇ ਮੈਂਬਰ ਸਰਪੰਚ ਆਪ ਦੇ ਚੁਣੋ ਚੰਗੇ ਬੰਦਿਆਂ ਨੂੰ ਚੁਣੋ ਪੰਚਾਇਤਾਂ ਜਿਹੜੀਆਂ ਉਹ ਨੀਂ ਨੇ ਨੀ ਨੇ ਡੈਮੋਕਰਸੀ ਦੀ ਜੇ ਪੰਚਾਇਤ ਚੰਗੀ ਹੈ ਤਾਂ ਪਿੰਡ ਚ ਕੀ ਕਰ ਜਾਂਦਾ ਇੱਕ ਹਾਂਸ ਤੇ ਹਾਂਸੜੀ ਕਿਤੇ ਦੂਰ ਉਡਾਰੀ ਮਾਰ ਚੱਲੇ ਸੀਗੇ ਰਸਤੇ 'ਚ ਰਾਤ ਪੈ ਗਈ ਤਾਂ ਹਾਂਸ ਨੇ ਕਿਹਾ ਅਸ ਬੋਰਡ ਤੇ ਰਾਤ ਕੱਟ ਲੈਣੇ ਆ ਉਸ ਬੋਰਡ ਤੇ ਬਹਿ ਗਏ ਬੜਾ ਆੜੇ ਦੋੜੇ ਸੁਨਸਰਾ ਉਜਾੜ ਬੋਰਡ ਉਹ ਕਹਿੰਦੀ ਹਾਂਸੜੀ ਕਹਿੰਦੀ ਹਾਂਸ ਜੀ ਇਸ ਇਲਾਕੇ 'ਚ ਇੰਨਾ ਉਜਾੜ ਕਿਉਂ ਐ ਉਹ ਹੰਸ ਕਹਿੰਦਾ ਇਹ ਇੱਥੇ ਉੱਲੂਆਂ ਦਾ ਵਾਸਾ ਹੋਣਾ ਉੱਲੂ ਰਹਿੰਦੇ ਹੋਣ ਇੱਥੇ ਇਹ ਉੱਲੂਆਂ ਕਰਕੇ ਅਜਾੜ ਆ ਉੱਲੂ ਜਾੜ ਭਾਲਦੇ ਕੁਦਰਤੀ ਥੱਲੇ ਵਾਲੀ ਟਾਣੀ ਤੇ ਉੱਲੂ ਬੈਠਾ ਸੀ ਇੱਕ ਉਹਨੇ ਸੁਣ ਲਿਆ ਕਹਿੰਦਾ ਮੇਰੇ ਬਰੁਤੀ ਬੋਲੀ ਜਾਂਦਾ ਯਾਰੇ ਤੇ ਕਹਿੰਦਾ ਉੱਲੂਆਂ ਕਰਕੇ ਹੁੰਦਾ ਜੇ ਤਾਂ ਜਿੱਥੇ ਉੱਲੂ ਵਸਦੇ ਨੇ ਉਜਾੜ ਆ ਉੱਥੇ ਸਵੇਰ ਨੂੰ ਜਦੋਂ ਉੱਡਣ ਲੱਗੇ ਉੱਲੂ ਨੇ ਰੋਕ ਲਿਆ ਕਹਿੰਦਾ ਇੱਕ ਮਿੰਟ ਇੱਥੇ ਆ ਉਹ ਕਹਿੰਦਾ ਮੇਰੀ ਘਰ ਵਾਲੀ ਨੂੰ ਕਿੱਥੇ ਲੈ ਕੇ ਚੱਲੇ ਆਂ ਉਹ ਕਹਿੰਦਾ ਕੀ ਮਤਲਬ ਕਹ ਜਿਹੜੀ ਤੇਰੇ ਨਾਲ ਹੈ ਮੇਰੀ ਘਰ ਵਾਲੀ ਹੈ ਉਹ ਕਹਿੰਦਾ ਮੈਂ ਹਾਂਸਾ ਹੀ ਹਾਂਸਣੀ ਹੈ ਤੂੰ ਉੱਲੂ ਹੈ ਨਾ ਮੇਰੀ ਘਰ ਵਾਲੀ ਹੈ ਉਹ ਕਹਿੰਦਾ ਸਾਫ਼ਤ ਕਰ ਕਹਿੰਦਾ ਪੰਚਾਇਤ ਬੁਲਾ ਲੈਣੇ ਆ ਪੰਚਾਇਤ ਬੁਲਾ ਲਈ ਜੀ ਕੋਬੜ ਸਰਪੰਚ ਸੀਗੇ ਜੀ ਤੇ ਲੂੰਬੜੀ ਹੋਰੀ ਮੈਂਬਰ ਸੀਗੇ ਜੀ ਕਾਂ ਹੋਰੀ ਵੀ ਹੈਗੇ ਸੀਗੇ ਜੀ ਵਿੱਚੀ ਤੇ ਰੌਲਾ ਪੈ ਗਿਆ ਵੀ ਦੱਸੋ ਇਹਦੀ ਉਹ ਕਹਿੰਦਾ ਮੇਰੀ ਘਰ ਵਾਲੀ ਹੈ ਜੀ ਦੇਖੋ ਸਾਡਾ ਰੰਗ ਸਾਡੇ ਖੰਭ ਇੱਕੋ ਜਿਹੇ ਨੇ ਇਹਦੀ ਘਰ ਵਾਲੀ ਕਿਵੇਂ ਹੋ ਗਈ ਏ ਉਹ ਕਹਿੰਦਾ ਬੀ ਗੱਲ ਤਾਂ ਤੇਰੀ ਸਹੀ ਹੈ ਹੈਗੀ ਤਾਂ ਇਸ ਹਾਂਸ ਦੀ ਘਰ ਵਾਲੀ ਐ ਇਹਨੇ ਨੂੰ ਕਾਂ ਨੇ ਮਾਰਦਾ ਕੰਨ ਚ ਫੂਕ ਉਹ ਕਹਿੰਦਾ ਮਹਾਰਾਜ ਜੀ ਹੈਗੀ ਤਾਂ ਉਸੇ ਦੀ ਐ ਪਰ ਤੁਸੀਂ ਇਹ ਦੇਖੋ ਵੀ ਕਿੰਨੀ ਸੋਹਣੀ ਐ ਇਹ ਆਪਣੇ ਹਲਕੇ ਚ ਇਲਾਕੇ ਚਾਈ ਹੋਈ ਐ ਰੋਜ਼ ਇੱਥੇ ਉੱਡਿਆ ਕਰੂਗੀ ਆਪਾਂ ਦੇਖਿਆ ਕਰਾਂਗੇ ਇਹਨੇ ਹੁਣ ਲੈ ਕੇ ਭੱਜ ਜਾਣਾ ਉਦੋਂ ਮੁੜ ਕੇ ਆਪਾਂ ਨੇ ਕੋਲ ਕੀ ਰਹਿ ਜਾਣਾ ਆ ਹੀ ਰਹਿਾਂਗੇ ਆ ਕਹਿੰਦਾ ਕਿ ਇਹਨੂੰ ਉੱਲੂ ਦੀ ਡਿਕਲੇਅਰ ਕਰ ਦੋ ਉਹ ਕਹਿੰਦਾ ਠੀਕ ਐ ਜੀ ਇਹ ਤਾਂ ਉੱਲੂ ਦੀ ਘਰ ਵਾਲੀ ਐ ਚਲੋ ਜੀ ਫੈਸਲਾ ਹੋ ਗਿਆ ਉੱਲੂ ਦੀ ਘਰ ਵਾਲੀ ਹਾਂਸ ਨੂੰ ਬੜਾ ਦੁੱਖ ਲੱਗਿਆ ਹਾਸ ਉੱਡਣ ਲੱਗਿਆ ਤਾਂ ਉਹਨੂੰ ਉੱਲੂ ਕਹਿੰਦਾ ਜਾਈਂ ਤਰਾ ਲੈ ਜਾ ਆਪਣੀ ਘਰ ਵਾਲੀ ਨੂੰ ਉਹ ਕਹਿੰਦਾ ਵੀ ਯਾਰ ਕਮਾਲ ਐ 2 ਘੰਟੇ ਦਾ ਡਿਬੇਟ ਚ ਲੰਘ ਗਏ ਆਪਣੇ ਉਹ ਕਹੀ ਗਿਆ ਮੇਰੀ ਘਰ ਵਾਲੀ ਐ ਹੁਣ ਕਹਿੰਦਾ ਤੂੰ ਲੈ ਜਾ ਆਪਣੀ ਘਰ ਵਾਲੀ ਨੂੰ ਕਿ ਮੈਂ ਕੋਈ ਏਦਾਂ ਦੀ ਕੋਈ ਤੈਨੂੰ ਬੇਇਜ਼ਤੀ ਨਹੀਂ ਕਰਨੀ ਸੀ ਕੁਛ ਨਹੀਂ ਰਾਤ ਨੂੰ ਸੁਣਿਆ ਸੀ ਤੇਰਾ ਕਹਿੰਦਾ ਜਿਹੜਾ ਤੂੰ ਬੋਰਡ ਤੇ ਬੈਠਾ ਬੋਲ ਜਾਂਦਾ ਸੀ ਵੀ ਉਲੂਆਂ ਕਰਕੇ ਯਾੜ ਹੁੰਦਾ ਕਹਿੰਦਾ ਮੈਂ ਤੈਨੂੰ ਨਹੀਂ ਦੱਸਣਾ ਸੀ ਉਜਾੜ ਉਲੂਆਂ ਕਰਕੇ ਰਹਿੰਦਾ ਜਿੱਥੇ ਇਹੋ ਜਿਹੀ ਪੰਚਾਇਤਾਂ ਹੋਣ ਉੱਥੇ ਯਾੜ ਹੁੰਦਾ ਸੋ ਇਹ ਹੈ ਜੀ ਪਚੈਤਾ ਚੁਣੇ ਹੋਈਆਂ ਨਾ ਜਿੱਥੇ ਯਾੜ ਪੈ ਜੇ ਜਿਹੜੀਆਂ ਯਾੜ ਪਾਉਂਦੀਆਂ ਹੋਣ ਤੇ ਗਲਤ ਫੈਸਲੇ ਕਰਦੀਆਂ ਹੋਣ ਸੋ ਮੈਂ ਇਹੀ ਕਹਿਣਾ ਕਿ ਜਿਹੜਾ ਸਾਡਾ ਪੰਜਾਬ ਹੈ ਖਾਸ ਤੌਰ ਤੇ ਪਚੈਤੀ ਸਰਪੰਚ ਸਾਹਿਬ ਮਤਲਬ ਬੜੇ ਮਾਣ ਨਾਲ ਲਿਆ ਜਾਂਦਾ ਹੈ ਨਾਮ ਔਰ ਇੱਕ ਵਾਰੀ ਸਰਪੰਚ ਸਾਹਿਬ ਅੱਲ ਪੈ ਜੇ ساری ਉਮਰ ਕਈ ਪੀੜ੍ਹੀਆਂ ਤੱਕ ਸਰਪੰਚਾਂ ਦਾ ਘਰ ਸਰਪੰਚਾਂ ਦਾ ਘਰ ਮੈਂਬਰ ਮੈਂਬਰ ਹੋਣਾ ਵੀ ਬੜੀ ਵੱਡੀ ਪ੍ਰਾਪਤੀ ਕਿ ਮੈਂ ਮੈਂਬਰ ਰਿਆਂ ਪੰਚਾਇਤ ਦਾ ਐਡੀ ਵੱਡੀ ਇੱਕ ਪੰਚਾਇਤ ਦੀ ਉਸ ਵੇਲੇ ਮਤਲਬ ਪਾਵਰ ਹੁੰਦੀ ਸੀ ਕਿਉਂਕਿ ਪੰਚਾਇਤ ਤੋਂ ਬਾਹਰ ਜਾਂਦੇ ਨਹੀਂ ਸੀ ਫੈਸਲੇ ਪੰਚਾਇਤ ਹੁਣ ਤਾਂ ਸੱਸ ਨੂੰ ਹਾਂਦੇ ਝਗੜੇ ਵੀ ਸੁਪਰੀਮ ਕੋਰਟ ਚ ਫਿਰਦੇ ਆ ਕੋਈ ਕੋਈ ਰੋਕਣ ਵਾਲੀ ਹੈ ਨਹੀਂ ਨਾ ਗੱਲ ਦੀ ਮੰਨੇ ਕੋਈ ਚਾਰ ਮੈਂਬਰ ਉਧਰ ਹੋ ਜਾਂਦੇ ਨੇ ਚਾਰ ਉਧਰ ਹੋ ਜਾਂਦੇ ਨੇ ਚਲੋ ਜੀ ਜਿਹੜੇ ਫੈਸਲੇ ਪਹਿਲਾਂ ਪੰਚਾਇਤਾਂ 'ਚ ਹੁੰਦੇ ਸੀ ਸੁਪਰੀਮ ਕੋਰਟ 'ਚ ਫਿਰਦੇ ਨੇ ਸੋ ਅਸੀਂ ਚਾਹੁੰਦੇ ਹਾਂ ਪੰਚਾਇਤੀ ਸਿਸਟਮ ਨੂੰ ਜਿਹੜਾ ਉਹ ਟਕੜਾ ਕਰੀ ਉਹ ਤਾਂ ਹੋਊਗਾ ਸਰ ਜੇ ਵਧੀਆ ਬੰਦੇ ਚੁਣ ਕੇ ਲੋਕਾਂ ਦੀ ਮਨਪਸੰਦ ਦੇ ਬੰਦੇ ਚੁਣ ਕੇ ਜਿਹੜੇ ਨੇ ਉਹ ਆਉਣਗੇ